ਗੁਣ ਗਾਵਤ ਤੇਰੀ ਉਤਰਸਿ ਮੈਲੁ, ਬਿਨਸਿ ਜਾਇ ਹਉਮੈ ਬਿਖ ਫੈਲੁ।
ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਦੇਖੋ, ਨਾਮ ਨਾਲ ਹਉਮੈ ਦਾ ਕੋਈ ਇਲਾਜ ਨਹੀਂ। ਜਦ ਹਉਮੈ ਨਾਮਾਂ ਨਾਲ ਵਿਰੋਧ ਹੈ, ਸਿੱਧਾ ਡਾਇਰੈਕਟ ਨਾਮ ਨਹੀਂ ਜਪਿਆ ਜਾ ਸਕਦਾ ਜੇ ਹਉਮੈ ਹੋਵੇ। ਹਉਮੈ ਨਾਮਾਂ ਨਾਲ ਵਿਰੋਧ ਦਾ ਮਤਲਬ ਹੈ ਨਾਮ ਉੱਥੇ, ਨਾਮ ਦੀ ਐਂਟਰੀ ਉਹ ਨਹੀਂ ਜਿੰਨਾ ਚਿਰ ਹਉਮੈ ਉੱਥੇ ਨੇੜੇ। ਹਉਮੈ ਕਿਵੇਂ ਜਾਵੇ? ਹਉਮੈ ਜਾਂ ਜਾਊਗੀ ਤਾਂ ਨਾਮ ਆਊਗਾ। ਹਉਮੈ ਨਾਮ ਦਾ ਵਿਰੋਧ ਕਰਦੀ ਹੈ। ਇੱਕੋ ਹੀ ਸੀਟ ਤੇ ਦੋ ਬੈਠੇ ਨੇ, ਉਹ ਕੁਰਸੀ ਹਉਮੈ ਕੋਲ ਹੈ। ਮਨ ਮਨ ਮਾਵਾਸੀ ਰਾਜਾ ਨਾ, ਜਿਹੜਾ ਮਨ ਮਾਵਾਸੀ ਰਾਜਾ ਉਹ ਕੁਰਸੀ ਤੇ ਮਨ ਹੰਕਾਰੀ ਬੈਠਾ। ਕੁਰਸੀ ਜਿੰਨਾ ਚਿਰ ਖਾਲੀ ਹੋਊ ਨਹੀਂ, ਮਨ ਸਰੈਂਡਰ ਨਹੀਂ ਕਰੂ ਆਪਣੇ ਆਪ ਨੂੰ, ਮਨ ਜਿੱਤਿਆ ਨਹੀਂ ਜਾਊ ਜਾਂ ਭੱਜ ਨਹੀਂ ਜਾਊ। ਰਾਜਾ ਇੱਕ ਹੈ ਬੈਠਾ ਕਿਲੇ 'ਚ, ਜਾਂ ਤਾਂ ਕਿਲਾ ਛੱਡ ਜਵੇ, ਭੱਜ ਜਵੇ, ਇਹ ਹੱਥ ਖੜੇ ਕਰਕੇ ਸਰੈਂਡਰ ਹੋ ਜਵੇ, ਉਹ ਤੇ ਬਾਅਦ ਫੌਜਾਂ ਦੇ ਸਾਹਮਣੇ ਹੋਊਗਾ। ਉਹ ਰਾਜਾ ਨਹੀਂ ਆ ਕੇ ਉਹਨੂੰ ਠਾਲੂਗਾ,
ਹਾਂ, ਸਰੈਂਡਰ ਫੌਜਾਂ ਦੇ ਮੂਹਰੇ ਹੋ।
ਫੌਜਾਂ ਹੀ ਭਜਾਉਣਗੀਆਂ ਉਹਨੂੰ, ਫੌਜਾਂ ਹੀ ਕਰਨਗੀਆਂ ਮੂਹਰੇ। ਜਿਹੜੇ ਗੁਣ ਨੇ, ਗੁਣਾਂ ਦੀਆਂ ਫੌਜਾਂ ਨੇ, ਉਹਨੇ ਹਉਮੈ ਨੂੰ ਭਜਾਉਣਾ। ਹਉਮੈ ਦੇ ਨਾਲ ਔਗਣ ਦੀ ਫੌਜ ਹੈ। ਨਾਮ ਦੇ ਮੂਹਰੇ ਗੁਣ ਲੜਦੇ ਨੇ, ਗੁਣ ਔਗਣਾਂ ਦੀ ਲੜਾਈ ਹੈ। ਜਾਂ ਗੁਣਾਂ ਦਾ ਗਾਇਨ ਹੋਣਾ ਨਾ ਕਿਲੇ ਦੇ ਵਿੱਚ, ਗੁਣਾਂ ਦਾ ਗਾਇਨ, ਗੁਣਾਂ ਦੀ ਜੈ ਜੈਕਾਰ ਹੋਣੀ, ਔਗਣਾਂ ਨੇ ਜ਼ਿਆਦਾ ਹਾਰ ਮੰਨਣੀ ਹੈ। ਉਸੇ ਕਿਲੇ 'ਚ ਨਾਅਰੇ ਲੱਗਦੇ ਨੇ ਔਗਣਾਂ ਦੇ, ਜੈਕਾਰੇ ਨਾਅਰੇ ਲੱਗਦੇ ਨੇ ਔਗਣਾਂ ਦੇ। ਜਾਂ ਨਾਅਰੇ ਲੱਗਣ ਲੱਗੇ ਨਾ ਗੁਣਾਂ ਦੇ, ਫਿਰ ਔਗਣਾਂ ਦੇ ਪੈਰ ਉਖੜ ਜਾਣੇ ਨੇ। ਪਹਿਲਾਂ ਤਾਂ ਜੈ ਹੋ ਰਹੀ ਹੈ ਔਗਣਾਂ ਦੀ, ਫਿਰ ਜੈ ਹੋਣ ਲੱਗ ਜਾਏ ਗੁਣਾਂ ਦੀ। ਗੁਣਾਂ ਦੀ ਜਦੇ ਜੈ ਹੋਊਗੀ ਜਦੋਂ ਕਬਜ਼ਾ ਕਰ ਲਿਆ, ਹਾਵੀ ਹੋ ਜਾਣਗੇ ਉੱਥੇ। ਇਸ ਕਰਕੇ ਜਿਹੜੇ ਸਿੱਧੇ ਹੀ ਨਾਮ ਜਪਣ ਦੀ ਗੱਲ ਕਰਦੇ ਨੇ, ਉਹਨਾਂ ਨੂੰ ਗਿਆਨ ਹੀ ਨਹੀਂ। ਸੱਦ ਸਿੱਧੀ ਮਾਲਾ ਫੜਾਤੀ, ਨਾਮ ਜਪ ਲਓ। ਉਹਨਾਂ ਨੂੰ ਪੁੱਛਿਆ ਵੀ ਹਉਮੈ ਨਾਵਾਂ ਨਾਲ ਤਾਂ ਵਿਰੋਧ ਹੈ, ਦੋਏ ਨਾਲ ਵਸੈ ਇੱਕ ਥਾਂ ਹੈ, ਜਿੰਨਾ ਚਿਰ ਹੰਕਾਰ ਹੈ ਨਾਮ ਕਿਵੇਂ ਆਜੂ? ਤੇ ਇੱਕ ਸਵਾਲ ਸੀ, ਉਹ ਸਵਾਲ ਦਾ ਜਵਾਬ ਹੈ ਇੱਥੇ। ਇਹ ਸਵਾਲ ਹੈ, ਇਹਦਾ ਜਵਾਬ ਹੈ ਇੱਥੇ। ਹਉਮੈ ਨਾਮਾਂ ਨਾਲ ਵਿਰੋਧ ਤਾਂ ਬਾਣੀ ਕਹਿੰਦੀ ਹੈ, ਫਿਰ ਨਾਮ ਕਿਵੇਂ ਜਪਿਆ ਜਾਊ ਜਿੰਨਾ ਚਿਰ ਹਉਮੈ ਹਉਮੈ ਜਿਹੜੀ ਹੈ ਕਿਵੇਂ ਜਾਊਗੀ? ਪਹਿਲਾਂ ਹਉਮੈ ਨੂੰ ਭਜਾਓ, ਉਹ ਕਿਹੜੀ ਚੀਜ਼ ਨਾਲ ਜਾਊਗੀ?
ਉਪਜੈ ਕਿਤ ਸੰਜਮ ਜਾਏ।
ਹਾਂ, ਹਉਮੈ ਕਿੱਥੋਂ ਉਪਜੈ, ਕਿਤ ਸੰਜਮੇ ਜਾਏ, ਪਹਿਲਾਂ ਤਾਂ ਜਾਵੇ ਨਾ।
ਕਿਤ ਸੰਜਮ ਇਹ ਜਾਏ, ਕਿਤ ਸੰਜਮ ਸੰਜਮ ਇਹ ਜਾਏ।
ਹਾਂ, ਕਿਤ ਸੰਜਮ ਪਹਿਲਾਂ ਤਾਂ ਕਿਸੇ ਸੰਜਮ ਨਾਲ, ਕਿਸੇ ਵਿਧੀ ਨਾਲ ਜਾਵੇ ਨਾ ਹੈ, ਕਿਸੇ ਜੁਗਤੀ ਨਾਲ, ਕਿਸੇ ਉਪਰਾਲੇ ਨਾਲ ਇਹ ਜਾਵੇ ਹੋਵੇ, ਫੇਰ ਇਹ ਨਾਮ ਦੀ ਗੱਲ ਸ਼ੁਰੂ ਹੋਊਗੀ। ਉਹਦਾ ਇਲਾਜ ਇਹ ਹੈ, ਗੁਣ ਗਾਵਤ ਤੇਰੀ ਉਤਰਸਿ ਮੈਲੁ, ਜਿਹੜੀ ਸੱਚ ਹਾਂ
ਬਿਨਸ ਜਾਏ ਹਉਮੈ ਬਿਖੁ।
ਗੁਣ ਗਾਇਣ ਦੀ ਗੱਲ ਹੈ, ਗੁਣ ਗਾਇਣ।
ਗੁਣਾਂ ਦੀ ਜੈ ਜੈਕਾਰ ਹੋਵੇ। ਹਾਲੇ ਔਗਣਾਂ ਦੀ ਜੈ ਜੈ ਜੈਕਾਰ ਹੈ, ਲੋਭ ਦੀ ਜੈ ਜੈਕਾਰ ਹੈ, ਹੰਕਾਰ ਦੀ ਜੈ ਜੈਕਾਰ ਹੈ, ਮੋਹ ਦੀ ਜੈ ਜੈਕਾਰ ਹੈ, ਕਾਮਨਾ ਇੱਛਾਵਾਂ ਦੀ, ਸੰਸਾਰੀ ਲੋੜਾਂ ਦੀ ਜੈ ਜੈਕਾਰ ਹੈ।
ਜਿਹੜਾ ਇਹ ਗੁਣ ਗਾਇਣ ਹੈ, ਜਾਣੀ ਕਿ ਬਾਣੀ ਨੂੰ ਸਮਝਣਾ ਗੁਣ ਗਾਣਾ ਹੈ। ਹਾਂਜੀ।
ਜਦ ਗੁਣ ਹੰਕਾਰੀ ਆਦਮੀ ਕਿਸੇ ਦੇ ਗੁਣ ਨਹੀਂ ਗਾਉਂਦਾ, ਆਪਣੇ ਕੋਲ ਹੁੰਦਾ।
ਹਾਂ,
ਜੇ ਕਿਸੇ ਦੇ ਗੁਣ ਗਾਊ ਹੰਕਾਰ ਥੱਲੇ ਨੂੰ ਹੋਊ, ਜੇ ਆਪਣੇ ਗੁਣ ਗਾਊ ਹੰਕਾਰ ਟਿਕਿਆ ਰਹੂ ਉੱਥੇ। ਇੱਕ ਰਾਜੇ ਦੇ ਸਾਹਮਣੇ ਜੇ ਦੂਏ ਦੀ ਵਡਿਆਈ ਹੁੰਦੀ ਹੈ ਤਾਂ ਰਾਜਾ ਦਾ ਡਾਊਨ ਆਪੇ ਹੋ ਗਿਆ। ਰਾਜਾ ਕਿਵੇਂ ਬਰਦਾਸ਼ਤ ਕਰੂ ਦੂਏ ਦੀ ਇੱਜ਼ਤ ਹੋਵੇ ਮੇਰੇ ਸਾਹਮਣੇ? ਜਿਹਦੀ ਇੱਜ਼ਤ ਹੈ ਉਹੀ ਰਾਜਾ, ਜਿਹਦੀ ਇੱਜ਼ਤ ਹੈ ਉਹੀ ਸੁਪਰੀਮ ਹੈ, ਜਿਹਦੀ ਜੈ ਜੈਕਾਰ ਹੁੰਦੀ ਉਹੀ ਸੁਪਰੀਮ ਹੈ। ਹੁਣ ਇੱਥੇ ਆਪਣੇ ਹੋਵੇ
ਗੁਣ ਗਾਉਣ ਦੀ ਵੀ ਗੱਲ ਬਹੁਤ ਵਧੀਆ।
ਕੋਈ ਅਫਸਰ ਹੁੰਦਾ ਛੋਟਾ, ਵੱਡਾ ਅਫਸਰ ਆ ਜਾਂਦਾ, ਫਿਰ ਕੁਰਸੀ ਵੱਡੇ ਨੂੰ ਦਿੱਤੀ ਜਾਂਦੀ ਹੈ।
ਜਦੋਂ ਵੱਡਾ ਆ ਜਾਂਦਾ।
ਹਾਂ, ਜਾਂ ਵੱਡਾ ਆ ਜਾਊਗਾ, ਛੋਟਾ ਖੜਾ ਹੋ ਜਾਂਦਾ ਉਹਦੇ ਸਾਹਮਣੇ। ਇਹ ਵੱਡੇ ਦੀ ਜਿਹੜੀ ਕੁਰਸੀ ਹੈ ਸਪੈਸ਼ਲ ਪਈ ਖਾਲੀ, ਉਹ ਆ ਕੇ ਉੱਤੇ ਬਹਿ ਜਾਂਦਾ। ਉਹ ਪਹਿਲਾਂ ਹੀ ਉੱਚੇ ਥਾਂ ਹੁੰਦੀ ਹੈ। ਫਿਰ ਜੈ ਜੈਕਾਰ ਵੱਡੇ ਦੀ ਹੋਊਗੀ, ਛੋਟੇ ਨੂੰ ਜੇ ਗੱਲ ਕਹਾਂਗੇ ਉਹ ਕਹਿੰਦਾ ਬੜਾ ਸਾਹਿਬ ਬੈਠਾ।
ਹਾਂ, ਉਧਰ ਕਰੋ।
ਉਧਰ ਪੁੱਛਿਆ, ਉਧਰ ਗੱਲ ਉਹੀ ਕਰੂ ਬਈ ਜੋ ਕੁਛ ਮੈਂ ਨਹੀਂ ਕਰ ਸਕਦਾ, ਉਧਰ ਪੇਸ਼ ਹੋ ਜਾ। ਬੜੇ ਦੇ ਸਾਹਮਣੇ ਛੋਟੇ ਦਾ ਲਾਈਟ ਆਪੇ ਘਟ ਜਾਂਦੀ ਹੈ। ਚੰਦਰ ਜਿਵੇਂ ਤਾਰੇ ਹੋਏ, ਚੰਦਰਮਾ ਹੋਇਆ ਜਾਂ ਸੂਰਜ ਚੜ੍ਹਿਆ, ਸਾਰਿਆਂ ਦੀ ਲਾਈਟ ਫਿੱਕੀ ਪੈ ਗਈ। ਇਸ ਕਰਕੇ ਗੁਣਾਂ ਦੇ ਸਾਹਮਣੇ ਔਗਣਾਂ ਦੀ ਮੈਲ ਫਿੱਕਾ, ਔਗਣਾਂ ਦੀ ਰੋਸ਼ਨੀ ਫਿੱਕੀ ਪੈ ਜਾਂਦੀ, ਔਗਣਾਂ ਦੀ ਸ਼ਕਤੀ ਫਿੱਕੀ ਪੈ ਜਾਂਦੀ ਹੈ। ਔਗਣਾਂ ਦੀ ਜਿਹੜੀ ਹੈ, ਔਗਣ ਹਨੇਰਾ ਕਰਦੇ ਨੇ, ਗੁਣ ਚਾਨਣਾ ਕਰਦੇ ਨੇ। ਗੁਣਾਂ ਵਿੱਚ ਰੋਸ਼ਨੀ ਹੈ, ਔਗਣਾਂ 'ਚ ਹਨੇਰਾ ਹੈ। ਜਿੱਥੇ ਔਗਣ ਨੇ ਉੱਥੇ ਹਨੇਰਾ ਪ੍ਰਧਾਨ ਹੈ, ਅਗਿਆਨਤਾ ਪ੍ਰਧਾਨ ਹੁੰਦੀ ਹੈ। ਸੰਸਾਰ ਵਿੱਚ ਅਗਿਆਨਤਾ ਪ੍ਰਧਾਨ ਹੈ। ਪਰਮ ਗਿਆਨ ਹੈ ਸੰਸਾਰ 'ਚ, ਪਰਮ ਗਿਆਨੀਆਂ ਦਾ ਰਾਜ ਹੈ। ਪਰਮ ਜਿਹੜਾ ਜ਼ਿਆਦਾ ਫੈਲਾ ਸਕਦਾ ਉਹਦਾ ਰਾਜ ਹੈ। ਗੁਰਮਤਿ ਪ੍ਰਤੀ ਭਰਮ ਪਾਇਆ ਹੋਇਆ, ਸਾਖੀਆਂ ਸਾਰੀਆਂ ਭਰਮ ਪੈਦਾ ਕਰਦੀਆਂ ਨੇ। ਭਰਮ ਪੈਦਾ ਪੈਦਾ ਭਰਮ ਪੈਦਾ ਕਰ ਕਰਕੇ ਮਹਾਂਪੁਰਖ ਕਹਾਏ ਨੇ। ਸਿੱਖੀ ਦਾ ਗਿਆਨ ਬਿਲਕੁਲ ਹੀ ਖਤਮ ਕਰਕੇ ਗੁਰਬਾਣੀ ਨੂੰ ਤੋੜ ਤੇ ਭਰਮ ਸਾਖੀਆਂ ਸੁਣਾ ਕੇ ਝੂਠੀਆਂ ਭਰਮ ਪੈਦਾ ਕਰਕੇ ਮਹਾਂਪੁਰਖ ਬਣ।
ਜਦੋਂ ਗੁਰਬਾਣੀ ਦੀ ਲਾਈਟ ਹੋਣੀ ਹੈ ਤਾਂ ਲੋਕਾਂ ਨੂੰ ਪਤਾ ਲੱਗਣਾ ਵੀ ਅਸੀਂ ਤਾਂ ਉਹ ਤਾਂ ਮਹਾਂਪੁਰਖ ਬਲੈਕਮੇਲਰ ਤੇ, ਜਿਨ੍ਹਾਂ ਨੂੰ ਅਸੀਂ ਮਹਾਂਪੁਰਖ ਕਹਿੰਦੇ ਆ, ਜਾਂ ਤਾਂ ਅਗਿਆਨੀ ਸੀ ਜਾਂ ਬਲੈਕਮੇਲਰ ਸੀ। ਜੇ ਤਾਂ ਜਾਣ ਕੇ ਕਰਦੇ ਸੀ, ਜੇ ਤਾਂ ਨੋਇੰਗਲੀ ਕੀਤਾ ਉਹਨਾਂ ਨੇ, ਫਿਰ ਤਾਂ ਬਲੈਕਮੇਲਰ ਸੀ। ਜਦੋਂ ਗੁਰੂਆਂ ਵੇਲੇ ਕਰਦੇ ਸੀ ਜਿਹੜੇ, ਉਹ ਬਲੈਕਮੇਲਰ ਸੀ। ਸੁਣਨ ਵਾਲਿਆਂ ਨੂੰ ਚਾਹੇ ਪਤਾ ਹੋਵੇ ਚਾਹੇ ਨਾ ਹੋਵੇ, ਉਹ ਤਾਂ ਜਾਣ ਬੁੱਝ ਕੇ ਕਰਦੇ ਸੀ।
ਜਾਣ ਬੁੱਝ ਕੇ ਕਰਦੇ ਸੀ।
ਉੱਥੇ ਕੀ ਸੀ? ਉੱਥੇ ਲੋਭ ਸੀ, ਸਰਕਾਰ ਉਹਨਾਂ ਦੇ ਨਾਲ ਸੀ, ਜ਼ਿਆਦਾ ਸੰਗਤ। ਦੇਖੋ ਨਾ, ਉੱਥੇ ਸੰਗਤ ਦੀ ਲੋੜ ਹੈ। ਜਿੱਥੇ ਸੰਗਤ ਦੀ ਲੋੜ ਅਨੁਸਾਰ ਪ੍ਰਚਾਰ ਹੋਵੇ, ਉੱਥੇ ਕੂੜ ਦਾ ਪ੍ਰਚਾਰ ਹੁੰਦਾ ਹੁੰਦਾ, ਸੱਚ ਦਾ ਨਹੀਂ ਹੁੰਦਾ। ਕਿ ਪਰਜਾ ਕੂੜ ਹੈ ਨਾ, ਕੂੜ ਰਾਜਾ,
ਕੂੜ ਕੂੜ ਪਰਜਾ, ਕੂੜ ਸਭ ਸੰਸਾਰ ਹੋ।
ਪਰਜਾ ਕੂੜ ਹੈ, ਸੰਸਾਰ ਸਾਰਾ ਕੂੜ ਹੈ। ਸੰਸਾਰ 'ਚ ਜ਼ਿਆਦਾ ਬੰਦਿਆਂ ਦੀ ਜਿਹੜੀ ਗਿਣਤੀ ਹੈ, ਇਹ ਤਾਂ ਹੈਗਾ ਬਿਰਲੇ ਹੈਨ, ਬਿਰਲੇ ਨਹੀਂ ਘਣੇ। ਗਿਆਨਵਾਨ ਤਾਂ ਬਿਰਲੇ ਨੇ, ਸੱਚ ਦੇ ਗਾਹਕ ਤਾਂ ਬਿਰਲੇ ਨੇ, ਕੂੜ ਦੇ ਗਾਹਕ ਬਾਕੀ ਸਾਰੇ ਨੇ। ਤੇ ਜੇ ਤਾਂ ਤੁਸੀਂ ਜ਼ਿਆਦਾ ਭੀੜ ਇਕੱਠੀ ਕਰਨੀ ਹੈ, ਜਿਹਨੂੰ ਤਾਂ ਇੱਛਾ ਹੈ ਕਿ ਮੇਰੇ ਭੀੜ ਹੋਵੇ, ਜਿਵੇਂ ਸੰਤ ਇਕੱਠੀ ਕਰਦੇ ਨੇ, ਟਰਾਲੀਆਂ ਭਰ ਭਰ ਕੇ ਕਰਦੇ ਰਹੇ ਨੇ, ਹੁਣ ਵੀ ਕਰਦੇ ਨੇ। ਜੇ ਤਾਂ ਖੁਸ਼ ਹੈ ਉਹ ਭੀੜ ਦੇ ਵਿੱਚ ਬੋਲ ਕੇ, ਜ਼ਿਆਦਾ ਭੀੜ ਆ ਵੀ ਮੇਰੇ ਦੋ ਲੱਖ ਆਦਮੀ ਬੈਠੇ ਮੇਰੇ ਮੂਹਰੇ, ਫਿਰ ਤਾਂ ਉਹਨੂੰ ਕਰਨੇ ਪੈਣੇ ਨੇ ਇਹ ਜਿਹੇ ਇਕੱਠੇ ਮੂਰਖਾਂ ਕੋਲ। ਫਿਰ ਤਾਂ ਮੂਰਖਾਂ ਕੋਲ ਕਰੂਗਾ ਇਕੱਠੇ, ਔਰ ਇਹੋ ਜਿਹਾ ਆਦਮੀ ਅੱਗੇ ਕਰੂਗਾ ਜਿਹੜਾ ਕੋਈ ਬੋਲ ਨਾ ਸਕੇ, ਕੋਈ ਸਵਾਲ ਨਾ ਕਰੇ, ਕਿਸੇ ਦੀ ਤਸੱਲੀ ਨਹੀਂ ਕਰਾਉਣੀ, ਤੇ ਕੋਈ ਉਹਨੂੰ ਮਿਲ ਵੀ ਨਹੀਂ ਸਕਦਾ, ਉਹਦੇ ਨੇੜੇ ਜਾ ਵੀ ਨਹੀਂ ਸਕਦਾ, ਉਹਦੇ ਖਾਸ ਆਦਮੀਆਂ ਦੇ ਬਿਨਾਂ।
ਗੁਣ ਗਾਇਨ ਦੀ ਗੱਲ ਕਰੋ ਜੀ, ਗੁਣ ਗਾਇਨ ਕੀ?
ਹਾਂ ਹਾਂ, ਜਿੱਥੇ ਗੁਣ ਗਾਇਨ ਉੱਥੇ ਗੁਣ ਗਾਇਨ ਨਹੀਂ ਹੋ ਸਕਦਾ। ਜੇ ਗੁਣ ਗਾਇਨ ਉੱਥੇ ਹੋਊਗਾ ਤਾਂ ਉਹ ਮਾਇਆ ਦਾ ਹੋਊਗਾ ਗੁਣ ਗਾਇਨ। ਉੱਥੇ ਜੋਤ ਦੀ ਗੱਲ ਦੀ ਬਜਾਏ ਜਾਤ ਦੀ ਗੱਲ ਹੋ ਜੂ। ਜੇ ਵਿਸ਼ਨੂੰ ਦੀ ਵੀ ਹੋਊ ਤਾਂ ਜਾਤ ਹੋਊ, ਸਰੀਰ ਹੋਊ, ਸਰੀਰ 'ਚ ਹਾਰ ਪਾਇਆ, ਸਰੀਰ ਤੇ ਮੁਕਟ ਰੱਖਿਆ ਹੋਇਆ, ਸਰੀਰ ਦੀਆਂ ਅੱਖਾਂ ਕਹੇ ਜਿਹੇ ਨੇ, ਸਰੀਰ ਦੇ ਹੋਂਠ ਨੱਕ ਕਿਹਾ ਜਾ, ਰੰਗ ਕਿਹਾ ਜਾ, ਰੂਪ ਕਿਹਾ ਜਾ, ਉਹਦਾ ਹੋਊਗਾ ਵਰਣਨ। ਉਹਨੇ ਜ਼ਿੰਦਗੀ 'ਚ ਕੀ ਕੀ ਕੌਤਕ ਕੀਤੇ, ਇਹ ਗੱਲਾਂ ਹੋਣਗੀਆਂ ਉੱਥੇ। ਹਿਸਟਰੀ ਹੋਊਗੀ ਜ਼ਿੰਦਗੀ ਨਾਲ ਰਿਲੇਟਡ।
ਇਹ ਗੁਣ ਗਾਇਨ ਨਹੀਂ ਹੈਗਾ,
ਇਹ ਗੁਣ ਗਾਇਨ ਨਹੀਂ, ਇਹ ਮਾਇਆ ਦਾ ਗੁਣ ਹੈ। ਹਾਂ, ਇਹ ਗੁਣ ਗਾਇਨ ਹੈ ਵਿਅਕਤੀ ਦਾ। ਇੱਥੇ ਵਿਅਕਤੀ ਪੂਜਕ ਹੋ ਗਏ ਤੇ ਵਿਅਕਤੀ ਦਾ ਅਨੇਕਾਂ ਹੀ ਬਣਾਏ ਨੇ ਕੁਦਰਤ ਨੇ। ਇਹ ਜਿੱਥੇ ਗੁਣ ਗਾਇਨ ਸ਼ਕਤੀ ਦਾ, ਕੁਦਰਤ ਦਾ ਗੁਣ ਗਾਇਨ ਹੈ, ਕਾਦਰ ਦੀ ਗੁਣ,
ਉਹ ਨੇ ਗੁਣ ਗੁਰੂ।
ਉਹ ਗੁਣ ਗਾਉਂਦੇ
ਜਿੱਥੇ ਉਹ ਸ਼ਕਤੀ ਦਾ ਗੁਣ ਗਾਇਨ ਹੈ, ਜਿਹਨੇ ਉਹ ਬੰਦਾ ਬਣਾਇਆ, ਜਿਹਨੇ ਉਹ ਬੰਦਾ ਵੀ ਪੈਦਾ ਕੀਤਾ ਹੈ, ਜਿਹਦੇ ਗੁਣ ਗਾਇਨ ਤੁਸੀਂ ਕਰਦੇ ਹੋ, ਜੇ ਉਹਦਾ ਗੁਣ ਗਾਇਨ ਹੋਊਗਾ ਤਾਂ ਉਹ ਵਿਅਕਤੀ ਫਿੱਕਾ ਪੈ ਜਾਊਗਾ। ਵਿਅਕਤੀ ਦਾ ਗੁਣ ਗਾਇਨ ਤਾਂ ਫਿਰ ਨਾ ਇੱਥੇ ਕੁਦਰਤ ਦੇ ਗੁਣ ਗਾਇਨ ਨੇ, ਕਾਦਰ ਦੀ ਕੁਦਰਤ, ਇਹ ਕਾਦਰ ਦੇ ਨੇ ਜਾਂ ਕੁਦਰਤ ਦੇ ਨੇ, ਗੱਲ ਇੱਕੋ ਹੀ ਹੈ। ਜੇ ਕੁਦਰਤ ਦਾ ਗੁਣ ਗਾਇਨ ਹੈ ਤਾਂ ਵੀ ਇੱਕੋ ਹੀ ਗੱਲ ਹੈ, ਜੇ ਕਾਦਰ ਦਾ ਗੁਣ ਗਾਇਨ ਹੈ ਤਾਂ ਵੀ ਇੱਕ। ਕੁਦਰਤ ਔਰ ਕਾਦਰ ਦੋ ਹੁੰਦੇ ਹੀ ਨਹੀਂ, ਵਿੱਚ ਕੁਦਰਤ ਹਰ ਪ੍ਰਭ ਉਹ ਵਿੱਚ ਹੀ ਹੈ ਉਹਦੇ ਕੁਦਰਤ।
ਬਸ
ਜੇ ਪਾਣੀ ਨੂੰ ਕਹਤਾ ਸ਼ੀਤਲ ਜਲਾ ਜੇ ਪ੍ਰਸਾਦ ਪੀਵੇ, ਸ਼ੀਤਲ ਤਾਂ ਪਾਣੀ ਦੇ ਵਿੱਚ ਹੀ ਹੈ ਨਾ, ਸ਼ੀਤਲ ਤਾਂ ਕਿਹੜੀ ਪਾਣੀ ਤੋਂ ਬਾਹਰ ਹੈ। ਗੁਣ ਗਾਇਨ ਸ਼ੀਤਲ ਜਲ ਹੈ, ਸ਼ੀਤਲ ਹੈ, ਸ਼ਾਂਤ ਕਰਦਾ ਹੈ, ਠੰਡ ਪੈਂਦੀ ਹੈ, ਸ਼ਾਂਤੀ ਮਿਲਦੀ ਹੈ, ਜਿਹੜੀ ਪੱਠੀ ਜਿਹੜੀ ਤ੍ਰਿਸ਼ਨਾ ਬੁਝਦੀ ਹੈ ਇਹਦੇ ਨਾਲ। ਗੁਣ ਗਾਵਤ ਤੇਰੀ ਉਤਰਸ ਮੈਲ, ਪਹਿਲਾਂ ਤਾਂ ਤੇਰੀ ਗੁਣ ਗਾਇਨ ਕਰਨਾ ਪਊ ਕਾਦਰ ਦੀ ਕੁਦਰਤ ਦਾ, ਜਿਹੜੇ ਬੰਦੇ ਦਾ ਗੁਣ ਗਾਇਨ ਕਰਨਾ ਉਹ ਤਿਆਗਣਾ ਪਊਗਾ।
ਮੈਲ ਹਾਂ
ਬੰਦੇ ਦਾ ਬੰਦਾ ਨਹੀਂ ਰਹਿ ਸਕਦਾ ਬਣ ਕੇ, ਵਿਅਕਤੀ ਨੂੰ ਗੁਰੂ ਨਹੀਂ ਮੰਨ ਸਕਦਾ।
ਹਾਂ
ਜੇ ਵਿਅਕਤੀ ਨੂੰ ਗੁਰੂ ਮੰਨਿਆ ਹੈ ਫਿਰ ਕੁਦਰਤ ਨੂੰ, ਫਿਰ ਸ਼ਬਦ ਨੂੰ ਗੁਰੂ ਨਹੀਂ ਮੰਨ ਸਕਦਾ। ਜੇ ਸ਼ਬਦ ਨੂੰ ਗੁਰੂ ਮੰਨੇਗਾ ਫਿਰ ਵਿਅਕਤੀ ਨੂੰ ਗੁਰੂ ਨਹੀਂ ਮੰਨ ਸਕਦਾ। ਵਿਅਕਤੀ ਦੇ ਵਿੱਚ ਗਿਆਨ ਗੁਰੂ ਤਾਂ ਹੋ ਸਕਦਾ ਹੈ, ਵਿਅਕਤੀ ਦਾ ਜੋ ਹੈ, ਵਿਅਕਤੀ ਦਾ ਬਿਆਨਿਆ ਹੋਇਆ ਗਿਆਨ ਤਾਂ ਗੁਰੂ ਹੈ, ਪਰ ਗਿਆਨ ਤਾਂ ਜੜ ਹੈ, ਉਹ ਤਾਂ ਤੇਰੀ ਖੁਰਾਕ ਹੈ। ਜਦ ਅਸੀਂ ਗਿਆਨ ਨੂੰ ਗੁਰੂ ਕਹਿੰਦੇ ਹਾਂ ਉਹ ਤਾਂ ਖੁਰਾਕ ਹੈ। ਸਰਬ ਸ੍ਰੇਸ਼ਟ ਖੁਰਾਕ ਆਤਮਾ ਦੀ ਗਿਆਨ ਗੁਰੂ ਹੈ।
ਗਿਆਨ
ਜਿਹੜੇ ਬ੍ਰਹਮ ਗਿਆਨੀ ਨੇ ਉਹਨਾਂ ਦੀ ਕੀ ਖੁਰਾਕ ਹੈ? ਬ੍ਰਹਮ ਗਿਆਨ। ਗਿਆਨ ਬ੍ਰਹਮ ਗਿਆਨੀ ਦਾ ਭੋਜਨ ਗਿਆਨ, ਗਿਆਨ ਜਾਂ ਬ੍ਰਹਮ ਗਿਆਨ, ਆਤਮ ਗਿਆਨ ਉਹਨਾਂ ਦੀ ਖੁਰਾਕ ਹੈ।
ਗਿਆਨ
ਇਹ ਖੁਰਾਕ ਹੈ ਉਹ, ਉਥੋਂ ਤੁਹਾਨੂੰ ਖੁਰਾਕ ਮਿਲ ਸਕਦੀ ਆਦਮੀ ਕੋਲੋਂ, ਆਦਮੀ ਕੋਲੋਂ ਖੁਰਾਕ ਮਿਲ ਸਕਦੀ ਹੈ। ਉਹਦੀ ਖੁਰਾਕ ਨਾਲ ਕੀ ਹੋਊ? ਤੰਦਰੁਸਤੀ। ਖੁਰਾਕ ਨਾਲ ਕੀ ਹੋਊ? ਰੋਗ ਦੂਰ ਹੋਊਗਾ ਹਉਮੈ ਦਾ। ਖੁਰਾਕ ਕਿੱਥੋਂ ਆਊਗੀ? ਸਵਾਲ ਹੁਣ ਖੁਰਾਕ ਕਿੱਥੋਂ ਆਊ? ਆ ਖੁਰਾਕ ਉਹੀ ਗੁਣ ਗਾਇਨ ਚ ਆਈ ਹੋਈ ਹੈ, ਗੁਣ ਗਾਇਨ ਇਹਦੇ ਵਿੱਚ ਖੁਰਾਕ ਹੈ। ਗਿਆਨ ਕਿੱਥੋਂ ਆਊਗਾ? ਗੁਣ ਵਿਚਾਰੇ ਗਿਆਨੀ ਸੋਏ, ਗੁਣ ਮੈਂ ਗਿਆਨ ਪ੍ਰਾਪਤ ਹੋਏ। ਇਹ ਗੁਣਾਂ ਵਿੱਚੋਂ ਗਿਆਨ ਮਿਲਣਾ ਉਹ ਜਿਹੜਾ ਗਿਆਨ ਗੁਰੂ ਹੈ। ਇਸ ਕਰਕੇ ਗੁਣ ਗਾਵਤ ਤੇਰੀ ਉਤਰਸ
ਮੈਲ ਬਿਨਸ ਜਾਏ ਹਉਮੈ ਬਿਖ ਫੈਲ।
ਉੱਥੇ ਵੀ ਗੁਣ ਮੈਂ ਗਿਆਨ ਪ੍ਰਾਪਤ ਹੋਏ। ਉਹ ਗਿਆਨ ਜਿਹੜਾ ਇਹਦੀ ਖੁਰਾਕ ਹੈ, ਜਿਹਨੇ ਇਹਦੀ ਹਉਮੈ ਦੀ ਮੈਲ ਦੂਰ ਕਰਨੀ ਹੈ, ਉਹ ਗੁਣਾਂ ਚੋਂ ਪ੍ਰਾਪਤ ਹੋਣਾ, ਵਿਚਾਰਨ ਤੇ ਗੁਣਾਂ ਨੂੰ। ਜੇ ਗੁਣ ਆਪ ਗਾਉਂਦਾ ਉਹ, ਇਹ ਤਾਂ ਹੋ ਗਿਆ ਨਾ ਕੋਈ ਵਿਚਾਰ ਕੇ ਦਵੇ ਸਮਝਾਵੇ। ਜੇ ਆਪ ਜਪਦਾ, ਆਪ ਗਾਉਂਦਾ,
ਸਮਝਦਾ ਸਮਝਦਾ
ਗੁਣ ਗਾਵਤ ਤੇਰੀ ਉਤਰਸ ਮੈਲ।
ਗਾਉਣ ਦੀ ਫੇਰ ਗੱਲ ਵਿੱਚ ਰਹਿ ਗਈ।
ਕੀ
ਹੁਣ ਜਿਵੇਂ ਗਾਉਣ ਦਾ ਮਤਲਬ ਜਪਣਾ, ਜਪਦਾ,
ਨਹੀਂ ਨਹੀਂ ਉਹ ਗਾਉਣਾ ਜਿਹੜਾ ਕੀ
ਗੁਣ ਗਾਵਤ ਵੀ ਆਪ ਮਤਲਬ ਪੜ੍ਹੇ ਜਾਂ ਕੋਈ ਮਤਲਬ ਗੁਣ
ਗੁਣ ਗਾਉਣਾ ਹੋਰ ਗੱਲ ਹੈ, ਕਿ ਜਿਹੜਾ ਆ ਗੁਰਬਾਣੀ ਦਾ ਗਾਇਨ ਕਰਨਾ ਹੋਰ ਗੱਲ ਹੈ। ਗੁਰਬਾਣੀ ਦਾ ਗਾਇਨ ਸਾਰਾ ਟੋਟਲ ਗਾਇਨ ਹੁੰਦਾ। ਜੇ ਆਪਾਂ ਕਹਾਂਗੇ ਸਗਲ ਬਨਸਪਤ ਮੈਂ ਬੈਸੰਤਰੇ ਗੁਣ ਗਾਇਨ ਨਹੀਂ ਹੈ, ਸਗਲ ਦੂਧ ਮੈਂ ਕੀਆ ਗੁਣ ਗਾਇਨ ਨਹੀਂ ਹੈ,
ਹੂੰ ਹੂੰ
ਤੂੰ ਸਮਰੱਥ ਅਕਥ ਇਹੀ ਗੁਣ ਗਾਇਨ, ਇੰਨਾ ਹੀ ਗੁਣ ਗਾਇਨ ਹੈ। ਜੀਉ ਪਿੰਡ ਤੇਰੀ ਰਾਸ ਇਹ ਗੁਣ ਗਾਇਨ ਹੈ,
ਗੁਣ ਗਾਇਨ
ਜਿਹੜੇ ਵਿੱਚ ਪ੍ਰਮਾਣ ਨੇ ਗੁਣ ਗਾਇਨ ਦੀ। ਇਸ ਕਰਕੇ ਗੁਰਬਾਣੀ ਦਾ ਗਾਇਨ ਗੁਣ ਗਾਇਨ ਨਹੀਂ ਹੈ ਟੋਟਲ, ਉਹ ਉਹਦੇ ਚ ਪ੍ਰਮਾਣ ਵੀ ਨੇ। ਉਹ ਸਗਲ ਦੂਧ ਮੈਂ ਕੀ ਆ ਤਾਂ ਮਾਇਆ ਦਾ ਗੁਣ ਹੈ ਨਾ, ਉਹ ਤਾਂ ਦੁੱਧ ਦਾ ਗੁਣ ਹੈ,
ਉਹ ਕੁਆਲਿਟੀ ਹੈ ਜੀ, ਉਹ ਤਾਂ ਕੁਆਲਿਟੀ ਹੈ।
ਉਹ ਗੁਣ ਦੁੱਧ ਦਾ ਹੈ। ਜਿਹੜਾ ਸਗਲ ਦੁੱਧ ਮੈਂ ਕੀ ਹੈ ਉਹ ਦੁੱਧ ਦਾ ਗੁਣ ਹੈ, ਪਰਮੇਸ਼ਰ ਦਾ ਗੁਣ ਕਿੱਥੇ ਹੈ?
ਹੂੰ।
ਫਿਰ ਬਨਸਪਤ ਮੈਂ ਬੈਸੰਤਰ ਹੈ, ਉਹ ਤਾਂ ਜਿਹੜੀ ਬਨਸਪਤੀ ਹੈ ਉਹਦਾ ਗੁਣ ਹੈ। ਇੱਥੇ ਗੁਣ ਗਾਇਨ ਹੈ, ਨਿਰਾਕਾਰ ਦਾ ਗੁਣ ਗਾਇਨ ਦੀ ਗੱਲ ਹੈ ਸਿਰਫ, ਇੱਥੇ ਟੋਟਲ ਗੁਰਬਾਣੀ ਦੇ ਗੁਣ ਗਾਇਨ ਦੀ ਗੱਲ ਨਹੀਂ ਹੈ। ਜਦ ਵਿਚਾਰੋਗੇ ਜਦ ਪਤਾ ਲੱਗੂ ਵੀ ਗੁਣ ਗਾਇਨ ਕਿੰਨੀ ਗੱਲ ਹੈ। ਤਾਂ।
ਉਹ ਬੇ ਬੇਅੰਤਾਂ ਦੋ ਬਾਰ ਤੋਂ।